ਭਗਵੰਤ ਮਾਨ ਨੂੰ ਪੈ ਰਹੀ ਹੈ ਜੀ ਵੋਟ। ਉਹ ਚਾਹੇ ਮੈਂ ਕਹਿੰਦਾ ਕਾਗਜ਼ ਚੁਗਣ ਵਾਲੇ ਨੂੰ ਖੜਾ ਦੇਵੇ, ਵੋਟ ਭਗਵੰਤ ਮਾਨ ਨੂੰ ਪੈਣੀ ਹੈ। ਬਾਈ ਜੀ, ਪਾਰਟੀ ਦਾ ਤਾਂ ਨਾਂ ਨਾ ਲਓ ਕਿਸੇ ਦਾ ਵੀ, ਵੀ ਜਿਹਦੀ ਕਾਰਗੁਜ਼ਾਰੀ ਵਧੀਆ ਉਹ ਹੈਗਾ ਭਗਵੰਤ ਮਾਨ। ਜੇ ਹੋਰ ਦੀ ਕਾਰਗੁਜ਼ਾਰੀ ਇਹ ਹੁੰਦੀ ਤਾਂ ਆਪਾਂ ਉਹਦੇ ਨਾਲ ਹੁੰਦੇ, ਆਪਾਂ ਨੂੰ ਬੰਦੇ ਨਾਲ ਨਹੀਂ, ਆਪਾਂ ਨੂੰ ਕੰਮ ਕਰਨ ਵਾਲਾ। ਤੇ ਵੀ ਸਵਾਲ ਕਰੋਗੇ ਇਹ ਇਲੈਕਸ਼ਨਾਂ ਦਾ ਤਾਂ ਭਗਵੰਤ ਮਾਨ ਹੀ ਨਿਕਲਦਾ ਮੂੰਹ ਚੋਂ ਹਰ ਇੱਕ ਦੇ। ਆਪਾਂ ਵੀ ਭਗਵੰਤ ਮਾਨ ਨਾਲ ਦੇ ਫੈਨ ਹੈ।
ਕਿਹੜੇ ਕਿਹੜੇ ਕੰਮ ਵਧੀਆ ਲੱਗ ਰਹੇ ਨੇ ਉਹਨਾਂ ਦੇ?
ਕੰਮ ਤਕਰੀਬਨ ਬਾਈ ਜੀ ਸਾਰੇ ਹੀ ਵਧੀਆ ਹੀ ਕੀਤੇ ਨੇ ਉਹਨੇ। ਨੌਕਰੀਆਂ ਤੇ ਮੁੰਡੇ ਰੱਖੇ ਨੇ, ਕੋਈ ਐ ਨਹੀਂ ਕਹਿੰਦਾ ਵੀ 10 ਲੱਖ ਲਾ ਦੇ ਕੇ ਲੱਗੇ ਆ। ਜਾਂ ਸਾਡੇ ਪਿੰਡ 'ਚ ਵੀ ਬਹੁਤ ਮੁੰਡੇ ਪਟਵਾਰ ਖਾਨ ਪਟਵਾਰੀ ਵੀ ਬਣੇ ਨੇ, ਪੁਲਿਸ 'ਚ ਵੀ ਹੋਏ ਨੇ। ਬਿਜਲੀ ਦੀ ਕੋਈ ਦਿੱਕਤ ਨਹੀਂ, ਮੋਟਰਾਂ ਵਾਲੀ ਘਰਾਂ ਵਾਲੀ ਵੀ ਆਉਂਦੀ ਹੈ, ਕੋਈ ਬਿੱਲ ਵੀ ਨਹੀਂ, ਮੈਂ ਤਾਂ ਭੁੱਲ ਗਿਆ ਵੀ ਬਿੱਲ ਬੁੱਲ ਜਿਹਾ ਕੀ ਹੁੰਦਾ ਸੱਚੀ ਗੱਲ। ਇਹੀ ਆਪਾਂ ਨੂੰ ਤਾਂ ਵਧੀਆ ਭਗਵੰਤ ਮਾਨ। ਸਾਰੀ ਉਮਰ ਤਾਂ ਹੋ ਗਈ ਉਹਨਾਂ ਦੀਆਂ ਸਰਕਾਰਾਂ ਨੂੰ ਬਾਈ ਜੀ। ਹੁਣ ਇਹ ਦਿਖੇ ਰਿਹਾ, ਇਹਦਾ ਗੱਲਾਂ ਕਰਨ ਦੀਆਂ ਨਹੀਂ ਹੈਗੀਆਂ ਵੀ ਕੌਣ ਕਿਹਨੇ ਡਬੋਇਆ, ਕਿਹੜਾ ਬਚਾ ਰਿਹਾ।
ਲੋਕ ਸਭਾ ਦੀਆਂ ਵੋਟਾਂ ਨੇੜੇ ਆ ਗਈਆਂ ਨੇ, ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ ਜੀ ਇਸ ਵਾਰ?
ਬਾਈ ਜੀ, ਪਾਰਟੀ ਦਾ ਤਾਂ ਨਾਂ ਨਾ ਲਓ ਕਿਸੇ ਦਾ ਵੀ, ਵੀ ਜਿਹਦੀ ਕਾਰਗੁਜ਼ਾਰੀ ਵਧੀਆ ਉਹ ਹੈਗਾ ਭਗਵੰਤ ਮਾਨ।
ਅੱਛਾ ਜੀ।
ਜੇ ਹੋਰ ਦੀ ਕਾਰਗੁਜ਼ਾਰੀ ਇਹ ਹੁੰਦੀ ਤਾਂ ਆਪਾਂ ਉਹਦੇ ਨਾਲ ਹੁੰਦੇ, ਆਪਾਂ ਨੂੰ ਬੰਦੇ ਨਾਲ ਨਹੀਂ, ਆਪਾਂ ਨੂੰ ਕੰਮ ਕਰਨ ਵਾਲਾ। ਇਸ ਕਰਕੇ ਉਰੇ ਜਿੱਥੇ ਵੀ ਸਵਾਲ ਕਰੋਗੇ ਇਹ ਇਲੈਕਸ਼ਨਾਂ ਦਾ ਤਾਂ ਭਗਵੰਤ ਮਾਨ ਹੀ ਨਿਕਲਦਾ ਮੂੰਹ ਚੋਂ ਹਰ ਇੱਕ ਦੇ। ਆਪਾਂ ਵੀ ਭਗਵੰਤ ਮਾਨ ਨਾਲ ਦੇ ਫੈਨ ਹੈ, ਉਹਨੂੰ ਹੀ ਵੋਟ ਪਾਏਂਗੇ।
ਅੱਛਾ ਜੀ।
ਹਾਂਜੀ।
ਮੰਨ ਲਓ ਭਗਵੰਤ ਮਾਨ ਨੂੰ ਹੁਣ ਜ਼ਿਆਦਾ ਤਰਜੀਹ ਦੇ ਰਹੇ ਨੇ ਲੋਕ।
ਹਾਂਜੀ ਹਾਂਜੀ।
ਅੱਛਾ ਜੀ। ਕਿਹੜੇ ਕਿਹੜੇ ਕੰਮ ਵਧੀਆ ਲੱਗ ਰਹੇ ਨੇ ਉਹਨਾਂ ਦੇ?
ਕੰਮ ਤਕਰੀਬਨ ਬਾਈ ਜੀ ਸਾਰੇ ਹੀ ਵਧੀਆ ਹੀ ਕੀਤੇ ਨੇ ਉਹਨੇ। ਨੌਕਰੀਆਂ ਤੇ ਮੁੰਡੇ ਰੱਖੇ ਨੇ, ਕੋਈ ਐ ਨਹੀਂ ਕਹਿੰਦਾ ਵੀ 10 ਲੱਖ ਲਾ ਦੇ ਕੇ ਲੱਗੇ ਆ। ਜਾਂ ਸਾਡੇ ਪਿੰਡ 'ਚ ਵੀ ਬਹੁਤ ਮੁੰਡੇ ਪਟਵਾਰ ਖਾਨ ਪਟਵਾਰੀ ਵੀ ਬਣੇ ਨੇ, ਪੁਲਿਸ 'ਚ ਵੀ ਹੋਏ ਨੇ। ਤੇ ਕੋਈ ਦਫ਼ਤਰੀ ਕੋਈ ਰਿਸ਼ਵਤ ਦਾ ਨਹੀਂ ਕਦੇ ਕਦੇ ਆਪਣੇ ਅੱਖੀਂ ਦੇਖਿਆ ਹਾਲਾਤ ਕੋਈ ਦੇਖਿਆ ਮਤਲਬ ਹੈ ਨਾ ਕਚਹਿਰੀਆਂ 'ਚ। ਤੇ ਬਿਜਲੀ ਆਉਂਦੀ ਹੈ, ਬਿਜਲੀ ਦੀ ਕੋਈ ਦਿੱਕਤ ਨਹੀਂ, ਮੋਟਰਾਂ ਵਾਲੀ ਘਰਾਂ ਵਾਲੀ ਵੀ ਆਉਂਦੀ ਹੈ, ਕੋਈ ਬਿੱਲ ਵੀ ਨਹੀਂ, ਮੈਂ ਤਾਂ ਭੁੱਲ ਗਿਆ ਵੀ ਬਿੱਲ ਬੁੱਲ ਜਿਹਾ ਕੀ ਹੁੰਦਾ ਸੱਚੀ ਗੱਲ ਪੁੱਛਦਾ ਵੀ। ਇਸ ਕਰਕੇ ਬਾਈ ਇਹਨਾਂ ਨੂੰ ਇਹੀ ਆਪਾਂ ਨੂੰ ਤਾਂ ਵਧੀਆ ਭਗਵੰਤ ਮਾਨ ਸਰਕਾਰ।
ਜਿਹੜਾ ਬਾਦਲ ਪੰਜਾਬ ਬਚਾਉਂਦਾ ਫਿਰਦਾ, ਉਹਦੇ ਬਾਰੇ ਨਹੀਂ ਤੁਸੀਂ ਸੋਚਿਆ?
ਉਹ ਬਾਈ ਜੀ, ਉਹ ਤਾਂ ਹੁਣ ਭਗਵੰਤ ਮਾਨ ਨੇ ਬਚਾਇਆ ਆ ਕੇ ਯਾਰ, ਬਾਕੀਆਂ ਨੇ ਉਹਨਾਂ ਨੇ ਤਾਂ ਦੋ ਪਾਸੇ ਹਾਕੀਆਂ ਹੁੰਦੀਆਂ ਤੀਆਂ, ਫਿੰਡ ਇੱਕ ਹੁੰਦੀ ਤੀ, ਉਹਦੇ ਪਾੜੇ 'ਚ ਵੜ ਗਈ, ਕਦੇ ਉਹਦੇ ਪਾੜੇ 'ਚ ਵੜ ਗਈ, ਆਹ ਕੁਛ ਕਰਦੇ ਰਹੇ ਨੇ।
ਨਹੀਂ, ਉਹ ਕਹਿੰਦਾ ਵੀ ਪੰਜਾਬ ਡੁੱਬਦਾ ਜਾ ਰਿਹਾ, ਕਹਿੰਦਾ ਮੈਂ ਬਚਾ ਰਿਹਾ ਪੰਜਾਬ ਨੂੰ।
ਸਾਰੀ ਉਮਰ ਤਾਂ ਹੋ ਗਈ ਉਹਨਾਂ ਦੀਆਂ ਸਰਕਾਰਾਂ ਨੂੰ ਬਾਈ ਜੀ। ਹੁਣ ਇਹ ਦਿਖੇ ਰਿਹਾ, ਇਹਦਾ ਗੱਲਾਂ ਕਰਨ ਦੀਆਂ ਨਹੀਂ ਹੈਗੀਆਂ ਵੀ ਕੌਣ ਕਿਹਨੇ ਡਬੋਇਆ, ਕਿਹੜਾ ਬਚਾ ਰਿਹਾ।
ਤੁਸੀਂ ਬਜ਼ੁਰਗਾਂ ਦੀ Interview ਲੈ ਲਓ, ਉਹਨਾਂ 'ਤੇ ਵੀ ਉਹਨਾਂ ਦਾ ਪੱਖ ਪੜ੍ਹ ਲਓ।
ਨਹੀਂ, ਕਾਂਗਰਸ ਬਾਰੇ ਨਹੀਂ ਹੈ ਆਪਾਂ ਸੋਚਿਆ ਕੁਛ?
ਬਾਈ
ਹੁਣ ਚੰਨੀ ਪਿੱਛੇ ਮੁੱਖ ਮੰਤਰੀ ਰਿਹਾ, ਉਹਦੇ ਕੰਮ ਨਹੀਂ ਵਧੀਆ ਲੱਗੇ?
ਚੰਨੀ ਠੀਕ ਰਿਹਾ, ਪਰ ਬਟ ਇਹ ਹੁਣ ਇਹਦੇ 'ਚ ਕੋਈ ਫਾਲਟ ਹੀ ਨਹੀਂ ਆਉਂਦਾ, ਕੋਈ ਕਿੰਤੂ ਪਰੰਤੂ ਕਰੇ ਨਹੀਂ ਸਕਦੇ ਕਿਸੇ ਵੀ ਗੱਲ 'ਤੇ ਆਪਾਂ। ਤੁਸੀਂ ਕੱਢ ਕੇ ਦਿਖਾ ਦਿਓ ਮੈਨੂੰ ਇਹ ਗੱਲ ਇਹਨਾਂ ਦੀ ਕਿੰਤੂ ਪਰੰਤੂ ਵਾਲੀ। ਇਹ ਤਾਂ ਆਪਣੇ ਲੀਡਰ ਨਹੀਂ ਬਖਸ਼ੇ, ਜਿਹੜਾ ਭ੍ਰਿਸ਼ਟ ਕੋਈ ਹੈਗਾ ਸੀ, ਜਿਵੇਂ ਪਹਿਲਾਂ ਕੋਈ ਕੱਢਿਆ ਇਹਨਾਂ ਨੇ। ਬਾਕੀ ਉਹ
ਨਹੀਂ, ਜਿਹੜਾ ਹੁਣ ਆਮ ਆਦਮੀ ਪਾਰਟੀ 'ਚੋਂ ਤੁਹਾਡੇ MP ਖੜ੍ਹ ਰਿਹਾ, ਉਹ ਵੀ ਮਤਲਬ ਕਾਂਗਰਸ 'ਚੋਂ ਹੀ ਆਇਆ GP।
ਹਾਂਜੀ। ਹਾਂਜੀ, GP, ਅੱਛਾ, ਉਹ ਬਸੀ ਵਾਲਾ।
ਹਾਂ ਜੀ, ਫਿਰ ਹੁਣ ਵੋਟ ਫਿਰ ਉਹਨੂੰ ਪਾ ਰਹੇ ਹਾਂ ਆਪਾਂ ਜਾਂ ਭਗਵੰਤ ਮਾਨ ਨੂੰ ਪਾ ਰਹੇ ਹਾਂ?
ਭਗਵੰਤ ਮਾਨ ਨੂੰ ਪੈ ਰਹੀ ਹੈ ਜੀ ਵੋਟ। ਉਹ ਚਾਹੇ ਮੈਂ ਕਹਿੰਦਾ ਕਾਗਜ਼ ਚੁਗਣ ਵਾਲੇ ਨੂੰ ਖੜਾ ਦੇਵੇ, ਵੋਟ ਭਗਵੰਤ ਮਾਨ ਨੂੰ ਪੈਣੀ ਹੈ।
ਹੂੰ।
ਉਹਦੇ ਅੱਗੇ ਪਿੱਛੇ ਵਾਲੀ ਕੋਈ ਗੱਲਬਾਤ ਨਹੀਂ, ਪਹਿਲਾਂ ਕਿੱਥੇ ਦੀ ਕਿਆ ਤੀ ਕਿਆ ਨਹੀਂ ਤੀ, ਤਾਂ ਭਗਵੰਤ ਮਾਨ ਨੂੰ ਵੋਟ ਗਿਰਨੀ ਆ, ਉਹ ਜੀਪੀ ਯੂਪੀ ਨੂੰ ਨਹੀਂ ਗਿਰਨੀ ਹੈਗੀ, ਸਿੱਧੀ ਗੱਲ ਹੈ।